ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਪੰਜਾਬ ਸਰਕਾਰ ਵੱਲੋਂ ਭਲਕੇ ਕੀ ਜਾਣੀ ਚੌਦਾਂ ਦਸੰਬਰ ਨੂੰ ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਕਰਵਾਈਆਂ ਜਾ ਰਹੀਆਂ ਹਨ ਤੇ ਉਸੇ ਤਹਿਤ ਫਗਵਾੜਾ ਡਿਵੀਜ਼ਨ ਦੇ ਵਿੱਚ ਵੀ ਚੋਣਾਂ ਨੂੰ ਸ਼ਾਂਤੀਪੂਰਨ ਅਤੇ ਨਿਰਪੱਖ ਢੰਗ ਨਾਲ ਕਰਵਾਉਣ ਲਈ ਪ੍ਰਸ਼ਾਸਨ ਅਤੇ ਪੁਲਿਸ ਵੱਲੋਂ ਪੂਰੀ ਤਿਆਰੀ ਕਰ ਲਈ ਗਈ ਹੈ ਤੇ ਫਗਵਾੜਾ ਦੇ ਵਿੱਚ ਰਾਮਗੜੀਆ ਕਾਲਜ ਤੋਂ ਚੋਣ ਡਿਊਟੀ ਤੇ ਤੈਨਾਤ ਟੀਮਾਂ ਨੂੰ ਚੋਣ ਸਮੱਗਰੀ ਸੌਂਪ ਕੇ ਵੱਖ-ਵੱਖ ਪੋਲਿੰਗ ਬੂਥਾਂ ਵੱਲ ਰਵਾਨਾ ਕੀਤਾ ਗਿਆ ਤੇ ਪ੍ਰਸ਼ਾਸਨ ਦੇ ਵੱਲੋਂ ਇਹ ਯਕੀਨੀ ਬਣਾਇਆ ਗਿਆ ਹੈ ਕਿ ਹਰ ਬੂਥ ਤੇ VOTING ਨਿਰਪੱਖ ਢੰਗ ਨਾਲ ਹੋਵੇਗੀ। ਇਸ ਮੌਕੇ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨੇ ਦੱਸਿਆ ਕਿ ਫਗਵਾੜਾ ਡਿਵੀਜ਼ਨ ਦੇ ਵਿੱਚ ਕੁੱਲ ਇੱਕ ਸੌ ਇਕਤਾਲੀ ਪੋਲਿੰਗ ਬੂਥ ਬਣਾਏ ਗਏ ਹਨ ਅਤੇ ਸਾਰੀਆਂ ਟੀਮਾਂ ਨੂੰ ਆਪਣੀਆਂ ਡਿਊਟੀਆਂ ਇਮਾਨਦਾਰੀ ਨਾਲ ਨਿਭਾਉਣ ਦੇ ਸਪਸ਼ਟ ਨਿਰਦੇਸ਼ ਜਾਰੀ ਕੀਤੇ ਗਏ ਹਨ। ਉਧਰ ਚੋਣਾਂ ਦੌਰਾਨ ਅਮਨ ਕਾਨੂੰਨ ਕਾਇਮ ਰੱਖਣ ਲਈ ਪੁਲਿਸ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਐਕਸ਼ਨ ਮੋਡ ਦੇ ਵਿੱਚ ਹੈ ਤੇ ਡੀਐਸਪੀ ਫਗਵਾੜਾ ਭਾਰਤ ਭੂਸ਼ਣ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਚੋਣਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕਰੀਬ ਤਿੰਨ ਸੌ ਪੰਜਾਹ ਪੁਲਿਸ ਜੋ ਕਿ ਹੈ ਇਹ ਮੁਲਾਜ਼ਮ ਤੈਨਾਤ ਕੀਤੇ ਗਏ ਹਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਜਾਂ ਸ਼ਰਾਰਤੀ ਹਰਕਤ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਅਤੇ ਕਾਨੂੰਨ ਤੋੜਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਇਸ ਤਰ੍ਹਾਂ ਸਾਰੇ ਜਾਣਦੇ ਨੇ ਜੀ, ਜ਼ਿਲ੍ਹਾ ਪਰਿਸ਼ਦ ਦੇ ਜ਼ੋ ਦੋ ਜ਼ੋਨ ਅਤੇ ਵੀਹ ਪੰਚਾਇਤ ਸਮਿਤੀਆਂ ਦੇ ਬਲਾਕਾਂ ਦੀ ਚੋਣਾਂ ਹੋਣ ਜਾ ਰਹੀਆਂ ਨੇ। ਪ੍ਰਬੰਧ ਪ੍ਰਸ਼ਾਸਨ ਵੱਲੋਂ ਪੁਖਤਾ ਨੇ ਜੀ। ਮੈਂ ਬਤੌਰ ਰਿਟਰਨਿੰਗ ਅਫਸਰ ਤੇ ਮੇਰੇ ਤਹਿਸੀਲਦਾਰ ਸਾਹਿਬ ਸਹਾਇਕ ਰਿਟਰਨਿੰਗ ਅਫਸਰ, ਅਸੀਂ ਪੂਰੀ ਤਿਆਰੀਆਂ ਕਰ ਲਈਆਂ ਨੇ ਜੀ। ਇੱਕ ਸੌ ਇਕਤਾਲੀ ਬੂਥ ਨੇ ਫਗਵਾੜੇ ਵਿੱਚ ਅਹ ਤੇ ਪਾਰਟੀਆਂ ਆ ਰਹੀਆਂ ਨੇ ਜਿਨ੍ਹਾਂ ਨੂੰ ਸ- ਆਪਾਂ ਅਹ, ਇਕੱਠਾ ਕਰਕੇ ਅਹ, ਬੂਥਾਂ ਤੇ ਭੇਜਾਂਗੇ ਤੇ ਕੱਲ੍ਹ ਵੋਟਾਂ ਪੈਣਗੀਆਂ ਜੀ।
ਤੇ ਸਰ, ਇਹਦਾ ਸਮਾਂ ਕਿੰਨਾ ਜੀ?
ਕੱਲ੍ਹ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਜੀ।
ਸੁਰੱਖਿਆ ਪ੍ਰਬੰਧ ਕਿੱਦਾਂ ਜੀ?
ਅ, ਬਿਲਕੁਲ ਪੁਖਤਾ ਨੇ ਜੀ। ਹਰ ਇੱਕ ਜਗ੍ਹਾ ਵੀਡੀਓਗ੍ਰਾਫੀ ਦਾ ਪ੍ਰਬੰਧ ਹੈ ਤੇ ਸਿਕਿਉਰਿਟੀ ਮੁਕੰਮਲ ਹੈ ਜੀ।
ਤੇ ਕੀ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ?
ਇਹੀ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਸ਼ਾਂਤੀ ਬਣਾਏ ਰੱਖਣ ਜੀ।
ਜਿਹੜੀਆਂ
ਹਾਂਜੀ ਸਰ, ਅੱਜ ਦਾ ਜਿਹੜਾ ਵੋਟਿੰਗ ਲੈ ਕੇ।
ਹਾਂ, ਜਿਹੜੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਮੁੱਖ ਜ਼ਿਲ੍ਹਾ ਪ੍ਰੀਸ਼ਦਾਂ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਚੱਲ ਰਹੀ ਹੈ। ਅੱਜ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਪੂਰਾ ਕਰਕੇ ਤੇ ਬੂਥਾਂ ਤੇ ਤੋਰਿਆ ਜਾਊਗਾ। ਤਹਿਸੀਲ ਫਗਵਾੜਾ ਦੇ ਵਿੱਚ ਇੱਕ ਸੌ ਇਕਤਾਲੀ ਆਪਣੇ ਕੋਲ ਬੂਥ ਹੈਗੇ ਨੇ, ਉਹਦੇ ਵਾਸਤੇ ਸਾਰਾ ਸਟਾਫ ਕਾਫੀ ਪਹੁੰਚ ਚੁੱਕਿਆ ਤੇ ਕਾਫੀ ਆ ਰਿਹਾ ਤੇ ਚਾਰ ਚਾਰ ਪੰਜ ਪੰਜ ਜਿਹੜੇ ਹੈਗੇ ਨੇ EMPLOYEE ਦੀਆਂ ਪਾਰਟੀਆਂ ਪੂਰੀਆਂ ਕਰਕੇ ਤੇ ਵਿਦ ਸਮਾਨ ਉਹਨਾਂ ਨੂੰ ਮਤਲਬ ਬੱਸਾਂ ਦੇ ਵਿੱਚ ਅਮ, ਬਿਠਾ ਕੇ ਉਹਨਾਂ ਨੂੰ ਉਹਦੇ ਪੋਲਿੰਗ ਸਟੇਸ਼ਨਾਂ ਵੱਲ ਤੋਰਨ ਦੀ ਤਿਆਰੀ ਵਿੱਚ ਪ੍ਰਸ਼ਾਸਨ ਲੱਗਿਆ ਹੋਇਆ।
ਤੇ ਸਰ, ਇਹਦਾ ਸਮਾਂ ਕਿੰਨਾ ਵਾ ਕੱਲ੍ਹ ਜਿਹੜਾ ਹੈ?
ਕੱਲ ਜਿਹੜੀ ਇਲੈਕਸ਼ਨ ਦਾ ਸਮਾਂ ਉਹ ਅੱਠ ਤੋਂ ਲੈ ਕੇ ਚਾਰ ਵਜੇ ਤੱਕ ਹੈ ਜੀ। ਪੋਲਿੰਗ ਜਿਹੜੀ ਹੈਗੀ ਅੱਠ ਤੋਂ ਲੈ ਕੇ ਚਾਰ ਵਜੇ ਤੱਕ ਹੋਵੇਗੀ। ਜਿਹੜਾ ਚਾਰ ਵਜੇ ਤੱਕ ਆਪਣੇ ਪੋਲਿੰਗ ਸਟੇਸ਼ਨ ਦੇ ਵਿੱਚ ਐਂਟਰ ਕਰ ਗਿਆ, ਉਹਦੀ ਵੋਟ ਪਾਈ ਜਾਊਗੀ ਤੇ ਲਾਸਟ ਜਿਹੜਾ ਟਾਈਮ ਹੈਗਾ ਐਂਟਰ ਹੋਣ ਦਾ ਚਾਰ ਵਜੇ ਤੱਕ ਹੋਏਗਾ।
ਸਰ, ਕੀ ਅਪੀਲ ਕਰਨਾ ਚਾਹੁੰਦੇ ਜੀ?
ਮੈਂ ਮਤਲਬ ਸਾਰੇ ਦੇਸ਼, ਆਪਣੇ ਫਗਵਾੜਾ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਜੋ ਇਹ ਅ, ਸਰਕਾਰ ਨੇ ਐਡਾ ਵੱਡਾ ਉਪਰਾਲਾ ਕੀਤਾ ਹੈ ਤੇ ਸਾਰਾ ਪ੍ਰਸ਼ਾਸਨ, ਸਾਰਾ ਪ੍ਰਦੇਸ਼ ਇਸ ਉਹ, ਆਪਣਾ ਉਦੇਸ਼ ਨੂੰ ਪੂਰਾ ਕਰਨ ਦੇ ਵਾਸਤੇ ਸਰਕਾਰ ਦੇ ਹਦਾਇਤਾਂ ਅਨੁਸਾਰ ਸਾਰੀ ਮਸ਼ੀਨਰੀ ਲੱਗੀ ਹੋਈ ਹੈ ਤੇ ਆਪਾਂ ਵੱਧ ਚੜ੍ਹ ਕੇ ਵੋਟ ਕਰੀਏ ਤੇ ਆਪਾਂ ਬਲਾਕ ਸੰਮਤੀ ਮੈਂਬਰ ਤੇ ਪੰਚ- ਆਪਣੇ ਅ, ਪੰਚਾਇਤ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੇ ਜਿਹੜੇ ਮੈਂਬਰ ਨੇ, ਉਹਨਾਂ ਨੂੰ ਅ, ਨੇਕ ਨੀਤੀ ਨਾਲ ਚੁਣੀਏ।
ਤੇ ਸਰ, ਸੁਰੱਖਿਆ ਪ੍ਰਬੰਧ ਕਿੱਦਾਂ?
ਸੁਰੱਖਿਆ ਪ੍ਰਬੰਧ ਪੂਰੇ ਨੇ ਜੀ। ਅ, ਪੁਲਿਸ ਪ੍ਰਸ਼ਾਸਨ ਵੱਲੋਂ ਤੇ ਅ, ਇੱਥੇ ਫਗਵਾੜੇ ਦੇ ਵਿੱਚ ਐਸਐਸਪੀ ਸਾਹਿਬ ਵੱਲੋਂ, ਐਸਪੀ ਮੈਮ ਵੱਲੋਂ ਤੇ ਡੀਐਸਪੀ ਸਾਹਿਬ ਵੱਲੋਂ ਪੂਰੇ ਅ, ਜਿਹੜੀ ਹੈਗੀ ਨੇ ਆਪਣੇ ਫੋਰਸ ਤਾਇਨਾਤ ਕੀਤੀ ਗਈ ਹੈ ਤੇ ਪੋਲਿੰਗ ਸਟੇਸ਼ਨਾਂ ਤੇ ਵੀ ਪਹੁੰਚ ਰਹੀ ਹੈ, ਉਹ ਬੱਸਾਂ 'ਚ ਬੈਠ ਕੇ ਜਾਏਗੀ। Then ਇੱਥੇ ਵੀ ਸਾਰੇ ਜਿਹੜੇ ਪ੍ਰਬੰਧ ਨੇ ਪੁਲਿਸ ਵੱਲੋਂ ਕੰਪਲੀਟ ਕੀਤੇ ਹੋਏ ਨੇ।
ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀਆਂ ਕੱਲ ਹੋਣ ਜਾ ਰਹੀਆਂ ਚੋਣਾਂ ਦੇ ਵਿੱਚ ਅੱਜ ਸਿਵਲ ਪ੍ਰਸ਼ਾਸਨ ਤੇ ਸਾਡੇ ਵਿਭਾਗ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਡਿਊਟੀਆਂ ਆਲਮੋਸਟ ਜਿਹੜੀਆਂ ਉਹ ਨ- ਮੁਕੰਮਲ ਜਿਹੜੀਆਂ ਕਰ ਚੁੱਕੇ ਆ ਤੇ ਥੋੜੀ ਹੀ ਦੇਰ ਦੇ ਵਿੱਚ ਜਿਹੜੀਆਂ ਪਾਰਟੀਆਂ ਅਲੱਗ-ਅਲੱਗ ਜਿਹੜੇ ਬੂਥ, ਇੱਕ ਸੌ ਇਕਤਾਲੀ ਜਿਹੜੇ ਬੂਥ ਆ ਔਰ ਇਕਾਨਵੇਂ ਲੋਕੇਸ਼ਨਸ ਆ, ਇਹਦੇ ਉੱਤੇ ਕਰੀਬ ਸਾਢੇ ਤਿੰਨ ਸੌ ਜਿਹੜੇ ਕਰਮਚਾਰੀ ਪੁਲਿਸ ਵੱਲੋਂ, ਵਿਭਾਗ ਵੱਲੋਂ ਲਗਾਏ ਗਏ ਆ ਤੇ ਬਹੁਤ ਜਲਦੀ ਜਿਹੜੀਆਂ ਪਾਰਟੀਆਂ ਡਿਸਪੈਚ ਹੋ ਕੇ ਜਾ ਰਹੀਆਂ ਆਪਣੇ ਆਪਣੇ ਬੂਥ ਤੇ ਔਰ ਪੂਰੀ ਉਮੀਦ ਆ ਕਿ ਵੀ ਸ਼ਾਂਤਮਈ ਤਰੀਕੇ ਨਾਲ ਆਪਾਂ ਜਿਹੜੀਆਂ ਚੋਣਾਂ ਕਰਵਾਵਾਂਗੇ। ਲੋਕਾਂ ਨੂੰ ਵੀ ਅਪੀਲ ਆ, ਵੱਧ ਤੋਂ ਵੱਧ ਜਿਹੜੇ ਆ ਆ ਕੇ VOTING ਕਰਨ ਤੇ ਆਪਣਾ ਜਿਹੜਾ ਹੱਕ ਜਿਹੜਾ ਉਹਨਾਂ ਦਾ ਵੋਟ ਕਰਨ ਦਾ, ਉਹਦਾ ਪੂਰਾ ਫਾਇਦਾ ਉਠਾਉਣ। ਧੰਨਵਾਦ।